ਕਰਨੀ ਸਰਦਾਰ ਅਵਤਾਰ ਸਿੰਘ ਜੀ, ਹਾਂ, ਸਾਬਕਾ ਪ੍ਰਧਾਨ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ, ਕਿਉਂਕਿ ਸਰਦਾਰ ਰਤਨਪਾਲ ਜੀ ਦਾ ਜਿਹੜਾ ਵਾਹ ਵਾਸਤਾ ਪਿਆ, ਪਹਿਲਾਂ ਸਭ ਤੋਂ ਪਹਿਲਾਂ ਇਸ ਕਲੱਬ ਦੇ ਨਾਲ ਹੀ ਪਿਆ, ਫੇਰ ਅੱਗੇ ਤੋਂ ਅੱਗੇ ਗ- ਸਾ- ਸਾਰੀ ਗੱਲ ਚੱਲੀ ਹੈ। ਹਾਂਜੀ, ਆਓ ਜੀ। ਚੁੱਪ ਦਾ ਦਾਨ, ਚੁੱਪ ਦਾ ਦਾਨ ਜੀ।
ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦੇ ਸ਼ਹਿਰ ਦੇ ਵੱਖ-ਵੱਖ ਕਮੇਟੀਆਂ ਦੇ ਅਹੁਦੇਦਾਰ, ਪ੍ਰਧਾਨ ਸਾਹਿਬਾਨ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਦੇ ਮਹਾਭਾਰਤ ਦਾ ਗ੍ਰੰਥ ਪੜ੍ਹਦੇ ਹਾਂ, ਕਦੇ ਰਮਾਇਣ ਪੜ੍ਹਦੇ ਹਾਂ, ਕਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹਾਂ, ਕਿਉਂਕਿ ਜੇ ਉਸ ਟਾਈਮ ਲਿਖਿਆ ਗਿਆ ਤਾਂ ਅੱਜ ਅਸੀਂ ਪੜ੍ਹ ਰਹੇ ਹਾਂ। ਉਹਨਾਂ ਨੂੰ ਤਕਰੀਬਨ ਕੋਈ ਛੇ ਹਜ਼ਾਰ ਸਾਲ, ਸੌ ਸਾਲ, ਕੋਈ ਨੂੰ ਸੱਤ ਹਜ਼ਾਰ ਸਾਲ, ਕੋਈ ਨੂੰ ਪੰਜ ਸੌ ਸਾਲ। ਕਿਉਂਕਿ ਮੇਰਾ ਕਹਿਣ ਦਾ ਭਾਵ ਕੀ ਆ, ਜੋ ਪੁਸਤਕ ਲਿਖੀ ਜਾਂਦੀ ਆ ਜਾਂ ਕੋਈ ਗ੍ਰੰਥ ਲਿਖਿਆ ਜਾਂਦਾ, ਉਹ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਚਾਨਣ ਮੁਨਾਰਾ ਹੁੰਦਾ, ਕਿਉਂਕਿ ਸਾਨੂੰ ਕੋਈ ਪਤਾ ਨਹੀਂ ਲੱਗਣਾ ਸੀ ਕਿ ਮਹਾਭਾਰਤ ਦੇ ਵਿੱਚ ਕਿਹਦੇ ਨਾਲ ਕਿਹਦਾ ਯੁੱਧ ਹੋਇਆ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿੰਨੀਆਂ ਕੁ ਜੰਗਾਂ ਲੜੀਆਂ। ਇਹ ਸਿਰਫ ਸਾਨੂੰ ਇਤਿਹਾਸ ਤੋਂ ਹੀ ਪਤਾ ਲੱਗਦਾ। ਮੈਂ ਸ਼ਹੀਦ ਊਧਮ ਸਿੰਘ Helping Hand Foundation of Canada ਦਾ ਸਰਦਾਰ ਲਖਮੀਰ ਸਿੰਘ ਰਤਨਪਾਲ ਜੀ ਦਾ, ਸਰਦਾਰ ਦਲੇਰ ਸਿੰਘ ਚੰਦੀ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਹਾਂ, ਜੋ ਕਿ ਹਰ ਸਾਲ ਹੀ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ ਦੇ ਨਾਲ ਲਗਾਤਾਰ ਪੰਦਰਾਂ ਸਾਲ ਤੋਂ ਦੋ ਢਾਈ ਸੌ ਬੰਦੇ ਲੈਂਜ ਪਵਾਉਣੇ ਅੱਖਾਂ ਦੇ, ਨਾਲ ਹੀ ਖੂਨਦਾਨ ਕੈਂਪ ਲਗਵਾਉਣੇ, ਗਰੀਬ ਲੜਕੀਆਂ ਦੇ ਵਿਆਹ, ਜੋ ਲੋਕ ਆਪਣੀ ਸਮਰੱਥਾ ਦੇ ਅਨੁਸਾਰ ਆਪਣੀਆਂ ਧੀਆਂ ਦੇ ਵਿਆਹ ਨਹੀਂ ਕਰ ਸਕਦੇ, ਉਹਨਾਂ ਨੂੰ ਸਹਿਯੋਗ ਕਰਦੇ ਨੇ। ਸੋ ਬੜੀ ਖੁਸ਼ੀ ਹੁੰਦੀ ਹੈ ਕਿ ਉਹ ਸਾਡੇ ਵਿਦੇਸ਼ਾਂ ਵਿੱਚ ਬੈਠੇ ਹੋਏ ਵੀ ਸਾਡੇ ਭੈਣ ਭਰਾਵਾਂ ਦੇ, ਪੰਜਾਬੀ ਭੈਣ ਭਰਾਵਾਂ ਲਈ ਸੋਚਦੇ ਨੇ। ਬੜੀ ਖੁਸ਼ੀ ਆ ਕਿ ਅੱਜ ਉਹਨਾਂ ਦੇ ਇਸ ਕਾਰਜ ਦੇ ਵਿੱਚ ਯੋਗਦਾਨ ਪਾਉਣ ਦੇ ਨਾਲ ਜੋ ਸ਼ਹੀਦ ਊਧਮ ਸਿੰਘ ਜੀ ਦੇ ਪਰਿਵਾਰਕ ਕੰਬੋਜ ਭਾਈਚਾਰਾ, ਅੱਜ ਅਸੀਂ ਫਖਰ ਨਾਲ ਮਹਿਸੂਸ ਕਰਦੇ ਹਾਂ, ਮਾਣ ਮਹਿਸੂਸ ਕਰਦੇ ਹਾਂ। ਨਾਲ ਹੀ ਮੈਨੂੰ ਇੱਕ ਗੱਲ ਹੋਰ ਇਹਦੇ ਵਿੱਚ ਪੜ੍ਹ ਕੇ ਬਹੁਤ ਵਧੀਆ ਲੱਗਿਆ ਕਿ ਮਾਈ ਭਾਈ ਮਾਹੀ ਸਿੰਘ ਜੀ ਕੰਬੋਜ ਸੁਨਾਮੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮਨਾਮਾ ਜੋ ਸਾਡੇ ਸੁਨਾਮ ਵਾਲਿਆਂ ਨੂੰ ਬਖਸ਼ਿਆ ਗਿਆ, ਉਹ ਵੀ ਸਾਡੇ ਕੰਬੋਜ ਭਾਈਚਾਰੇ ਨੂੰ ਹੀ ਬਖਸ਼ਿਆ ਸੀਗਾ, ਜਿਸ ਦੀ ਕਿ ਸਾਡੇ ਸੁਨਾਮ ਦੇ ਵਿੱਚ ਇੱਕ ਕਾਪੀ ਵੀ ਪਈ ਹੈ ਜਿਸ ਦੇ ਹੁਕਮਨਾਮੇ ਦੀ, ਉਹਦੀਆਂ ਕਾਪੀਆਂ ਅੱਗੇ ਦੀ ਅੱਗੇ ਹੋ ਗਈਆਂ, ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਿਆ ਹੋਇਆ ਹੈ ਭਾਈ ਮਾਹੀ ਸਿੰਘ ਜੀ ਕੰਬੋਜ ਸੁਨਾਮੀ, ਜੋ ਕਿ ਸਾਡੇ ਲਈ ਬਹੁਤ ਫਖਰ ਦੀ ਗੱਲ ਹੈ। ਸੋ ਮੈਨੂੰ ਬੜੀ ਖੁਸ਼ੀ ਹੋ ਰਹੀ ਆ। ਇਹਦੇ ਵਿੱਚ ਬਹੁਤ ਸਾਰੇ ਮਹਾਨ ਇਤਿਹਾਸਕਾਰ, ਉਸ ਸਮੇਂ ਦੇ ਲੋਕਾਂ ਦਾ ਜੀਵਨ ਉੱਚਾ ਚੁੱਕਿਆ, ਕਿੱਦਾਂ ਉਹ ਸਈਆ ਸੁਨਾਮੀ ਜੀ ਸੁਨਾਮ ਦੇ ਬੜੇ ਵਧੀਆ ਮਸ਼ਹੂਰ ਲੇਖਕ ਹੋਏ। ਸ- ਇਸ ਤਰ੍ਹਾਂ ਹੀ ਸ- ਸਾਡੇ ਜੋ ਮਹਾਰਾਜਾ ਪਟਿਆਲੇ ਦੇ ਵੇਲੇ ਸੀਗੇ ਸ੍ਰੀ ਉਹ ਜਾਨਕੀ ਕੰਬੋਜ, ਆਪਣਾ ਸ਼ਿਵ ਜਾਨਕੀ। ਪਹਿਲਾਂ ਉਰਦੂ ਦੇ ਵਿੱਚ ਕਿਤਾਬਾਂ ਸੀਗੀਆਂ। ਮੈਨੂੰ ਕਾਫੀ ਕੁਝ ਮੇਰੇ ਦਾਦਾ ਜੀ ਤੋਂ ਸਿੱਖਣ ਨੂੰ ਮਿਲਿਆ, ਜੋ ਕਿ ਮੈਨੂੰ ਉਰਦੂ ਦਾ ਨਹੀਂ ਆਉਂਦਾ ਸੀ। ਮੈਨੂੰ ਮੱਥਾ ਬਹੁਤ ਮਾਰਿਆ ਉਹਨੂੰ ਸਿਖਾਉਣ ਲਈ। ਮੇਰੇ ਅੱਖਰ ਤਾਂ ਪਛਾਣ ਨਹੀਂ ਹੋ ਸਕੀ, ਪਰ ਮੇਰੇ ਰੱਟੇ ਅੱਜ ਵੀ ਲੱਗੇ ਹੋਏ ਨੇ। ਅਲਫ ਬੇ ਪੇ ਸਾਰੇ ਮੈਂ ਜਾਣਦਾ, ਜਿਸ ਕਰਕੇ ਮੈਨੂੰ ਕਾਫੀ ਕੁਝ ਸਿੱਖਣ ਨੂੰ ਮਿਲਿਆ। ਸ਼ਿਵ ਜਾਨਕੀ ਸਭ ਤੋਂ ਪਹਿਲਾਂ ਸਾਡੇ ਕੰਬੋਜ ਬਰਾਦਰੀ ਦੇ ਲਈ ਉਹਨਾਂ ਨੇ ਕਿਤਾਬ ਲਿਖੀ ਸੀ, ਜਿਹਦੇ ਵਿੱਚ ਬਵੰਜਾ ਤੇ ਚੁਰਾਸੀ ਗੋਤਾਂ ਦਾ ਵਰਣਨ ਕੀਤਾ ਹੋਇਆ ਸਾਡੇ ਕੰਬੋਜ ਭਾਈਚਾਰੇ ਦੇ ਲਈ। ਸੋ ਮੇਰਾ ਕਹਿਣ ਦਾ ਭਾਵ ਤਾਂ ਇਹੀ ਹੈ, ਬਹੁਤ ਹੀ ਵਧੀਆ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸਾਡਾ ਜੀਵਨ ਉੱਚਾ ਚੁੱਕਿਆ ਜਾਊਗਾ। ਇਹਦੇ ਨਾਲ ਪਤਾ ਲੱਗਦਾ ਹੈ ਸਮੇਂ-ਸਮੇਂ ਦੇ ਨਾਲ ਤਬਦੀਲੀਆਂ ਆਉਂਦੀਆਂ ਹਨ। ਕਿਸੇ ਟਾਈਮ ਸਾਡਾ ਕੰਬੋਜ ਭਾਈਚਾਰਾ ਨਹਿਰਾਂ ਦੇ ਕਿਨਾਰੇ, ਨਦੀਆਂ ਦੇ ਕਿਨਾਰੇ ਆਪਣੇ ਅਫਗਾਨਿਸਤਾਨ ਦੀ ਧਰਤੀ ਤੋਂ ਉੱਠ ਕੇ ਹਿੰਦੁਸਤਾਨ ਦੀ ਧਰਤੀ ਤੇ ਆਇਆ ਸੀ। ਜੇ ਸਾਡੇ ਲੋਕਾਂ ਨੂੰ ਮਿਲਣਾ ਹੋਵੇ ਜਾਂ ਪਤਾ ਕਰਨਾ ਹੋਵੇ ਤਾਂ ਉਹ ਸਾਨੂੰ ਨਦੀਆਂ ਦੇ ਕਿਨਾਰੇ ਮਿਲਣਗੇ। ਤੁਸੀਂ ਨਿਗਾਹ ਮਾਰ ਕੇ ਦੇਖੋ, ਅੱਜ ਸਾਡੀ ਬਰਾਦਰੀ ਘੱਗਰ ਦੇ ਕਿਨਾਰੇ ਬੈਠੀ ਆ। ਉਸ ਤੋਂ ਬਾਅਦ ਸੁਲਤਾਨਪੁਰ ਲੋਧੀ ਨਿਗਾਹ ਮਾਰੋ, ਬੇਈ ਨਦੀ ਦੇ ਕਿਨਾਰੇ ਬੈਠੀ ਆ। ਜਿੱਥੇ ਵੀ ਤੁਸੀਂ ਜਾਓਗੇ, ਤਕਰੀਬਨ ਤਕਰੀਬਨ ਸਾਡੇ ਕੰਬੋਜ ਭਾਈਚਾਰੇ ਦੇ ਪਿੰਡ ਤੁਹਾਨੂੰ ਨਦੀਆਂ ਦੇ ਕਿਨਾਰੇ ਮਿਲਣਗੇ, ਕਿਉਂਕਿ ਸਾਨੂੰ ਇਤਿਹਾਸ ਤੋਂ ਹੀ ਪਤਾ ਲੱਗਦਾ, ਚਾਨਣਾ ਪੈਂਦਾ। ਸੋ ਮੈਂ ਵਧਾਈ ਦਿੰਦਾ ਇੱਕ ਵਾਰੀ ਫੇਰ ਸਰਦਾਰ ਹਰਨੇਕ ਸਿੰਘ ਢੋਟ ਜੀ ਨੂੰ, ਸਰਦਾਰ ਰਤਨਪਾਲ ਸਿੰਘ ਜੀ, ਰਤਨ ਸਿੰਘ ਜੀ ਸੰਧੇ ਸਾਹਿਬ ਨੂੰ ਤੇ ਸਰਦਾਰ ਕੇਸਰ ਸਿੰਘ ਜੀ ਢੋਟ, ਕਰਨੈਲ ਸਿੰਘ ਜੀ ਢੋਟ, ਸਰਦਾਰ ਗਿਆਨੀ ਜੰਗੀਰ ਸਿੰਘ ਜੀ ਰਤਨਪਾਲ ਰਤਨ ਜੀ, ਜਿਹੜਾ ਨੂੰ ਕਿ ਪਹਿਲਾਂ ਹੀ ਮੈਂ ਬਚਪਨ ਤੋਂ ਕੀਰਤਨ ਕਰਦੇ ਸੁਣਦਿਆ। ਮੇਰਾ ਬਚਪਨ ਜ਼ਿਆਦਾ ਮੇਰੇ ਨਾਨਕੇ ਘਰ ਹੀ ਗੁਜ਼ਰਿਆ। ਇਹ ਗੁਰਦੁਆਰਾ ਕੋਕੋ ਮਾਰੀ ਸੇਵਾਵਾਂ ਨਿਭਾਉਂਦੇ ਆ ਰਹੇ ਨੇ। ਉਸ ਟਾਈਮ ਤੋਂ ਮੈਂ ਇਹਨਾਂ ਦੀ ਸੰਗਤ ਕਰਦਾ ਆ ਰਿਹਾ। ਮੈਨੂੰ ਬੜੀ ਖੁਸ਼ੀ ਦਾ ਮਾਣ ਮਹਿਸੂਸ ਹੁੰਦਾ ਜਦੋਂ ਮੈਂ ਇਹਨਾਂ ਦੇ ਮੈਂ ਇਹਨਾਂ ਦਾ ਬੱਚਾ, ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਸਾਰਿਆਂ ਦਾ ਇੱਕ ਵਾਰੀ ਫੇਰ ਜੀ ਆਇਆਂ ਨੂੰ, ਹਾਰਦਿਕ ਸਵਾਗਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।